ਫਿਰ ਅਸੀਂ ਵੇਟ ਕਰੀ ਜੀ, ਮਾਰਕੀਟ ਦੇ ਵਿੱਚ ਇਸ ਲੈਵਲ ਦੇ ਕਰੀਬ ਇੱਕ ਸਲਾਂਟਿੰਗ ਹੋਈ, ਜੋ ਤਕਰੀਬਨ ਨੌ ਵੱਜ ਕੇ ਚੁਰੰਜਾ ਮਿੰਟ ਦੇ ਉੱਤੇ ਇਸ ਰੇਂਜ ਦੇ ਵਿੱਚ ਹੋਈ ਸੀਗੀ। ਤਕਰੀਬਨ ਇਸ ਰੇਂਜ ਦੇ ਵਿੱਚ ਜਦੋਂ ਮਾਰਕੀਟ ਆਈ ਸੀ ਤਾਂ ਸਲਾਂਟਿੰਗ ਆ ਜਿਹੜੀ ਬਖੂਬੀ ਮਾਰਕ ਕਰੀ ਗਈ ਸੀ। ਸੋ ਟਾਈਮ ਵਗੈਰਾ ਵੀ ਮਿਲਿਆ ਜੀ ਟ੍ਰੇਡ ਕਰਨ ਦਾ। ਇੱਕੀ ਸੱਤ ਸੌ ਦੀ ਜਿਹੜੀ ਪੁੱਟ ਸੀਗੀ, ਤਕਰੀਬਨ ਤਕਰੀਬਨ ਇਹ ਆਪਾਂ ਇੱਕ ਸੌ ਸੱਤ ਰੁਪਏ ਤੋਂ ਲੈ ਕੇ ਸੌ ਦੇ ਵਿਚਕਾਰ ਬਾਏ ਕਰਨ ਬਾਰੇ ਕਿਹਾ ਸੀਗਾ। ਸੋ ਤਿਰਾਸੀ ਦਾ ਇਸਨੇ ਲੋ ਵੀ ਲਗਾਇਆ, ਕਿਉਂਕਿ ਮਾਰਕੀਟ ਦੇ ਵਿੱਚ ਇਸ ਲੈਵਲ ਦੇ ਕਰੀਬ ਜਿਹੜਾ ਆਹ ਲੈਵਲ ਆ, ਇੱਥੇ ਮੈਂ ਤੁਹਾਨੂੰ ਮਾਰਕ ਕਰਤਾ ਸੀ ਕਿ ਮਾਰਕੀਟ ਆ ਜਿਹੜੀ ਉਹ ਵੱਡੀ ਸਲਾਂਟਿੰਗ ਕਰ ਰਹੀ ਆ। ਵੱਡੀ ਸਲਾਂਟਿੰਗ ਜਿਹੜੇ ਪੁਰਾਣੇ ਜੁੜੇ ਹੋਏ ਨੇ ਨਾਲ, ਉਹਨਾਂ ਨੂੰ ਪਤਾ ਕਿ ਉਹ ਤੀਹ ਤੋਂ ਪੰਜਾਹ ਪੁਆਇੰਟ ਦੇ ਕਰੀਬ ਹੋ ਜਾਂਦੀ ਆ। ਜਿਹੜੀ ਨਾਰਮਲ ਹੁੰਦੀ ਹੈਗੀ ਉਹ ਵੀਹ ਤੋਂ ਤੀਹ ਪੁਆਇੰਟ ਦੀ ਹੁੰਦੀ ਆ। ਉਸ ਤੋਂ ਬਾਅਦ ਮਾਰਕੀਟ ਨੇ ਡਾਊਨ ਸਾਈਡ ਨੂੰ ਮੂਵ ਦਿੱਤਾ ਜੀ ਤਕਰੀਬਨ ਸੌ ਪੁਆਇੰਟ ਦਾ। ਮੈਂ ਸਵੇਰ ਦਾ ਹੀ ਕਹਿ ਰਿਹਾ ਸੀ, ਜਦੋਂ ਇਸ ਲੈਵਲ ਦੇ ਕਰੀਬ ਡਾਟਾ ਬਣਿਆ।